ਹਾਂਜੀ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਨਵੇਂ ਬਲੌਗ ਤੇ। ਤੇ ਇਸ ਵਾਰ ਆਪਾਂ ਨਾ ਤੁਹਾਡੇ ਲਈ ਲੈ ਕੇ ਆਏ ਹਾਂ ਦੋ ਪੁੱਠੇ ਗੇਅਰਾਂ ਵਾਲੇ bullet, ਇੱਕ ਸਟੈਂਡਰਡ ਤੇ ਇੱਕ ਇਲੈਕਟਰਾ। ਇਲੈਕਟਰਾ ਆਪਣੇ ਕੋਲ ਹੈਗਾ 2009 ਮਾਡਲ ਆ ਜੀ। ਕੰਡੀਸ਼ਨ ਸਾਹਮਣੇ ਆ ਤੁਹਾਡੇ ਹੈਗਾ, ਬਿਲਕੁਲ ਸਾਫ ਸੁਥਰਾ ਹੈਗਾ ਤੇ ਲਾਏ ਲੱਗੇ ਹੋਏ ਨੇਗੇ। ਲਓ ਜੀ, ਤੁਹਾਨੂੰ ਨੇੜੇ ਹੋ ਕੇ ਚੈੱਕ ਕਰਾ ਦਿੰਦੇ ਆ। PB 13 4005 number ਵੀ ਸੋਹਣਾ ਹੈਗਾ ਤੇ ਬਹੁਤ ਹੀ ਸਾਫ ਸੁਥਰਾ bullet ਆ ਜੀ। ਤੇ ਤੁਹਾਨੂੰ ਦੂਸਰਾ bullet ਵੀ ਚੈੱਕ ਕਰਾ ਦਿੰਦੇ ਆ। ਜਿਹੜਾ ਸਾਡਾ ਉੱਪਰ ਨੰਬਰ ਆ ਰਿਹਾ, ਉਸ ਨੰਬਰ ਤੇ ਕਾਲ ਕਰਿਓ, ਠੀਕ ਹੈ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਆਪਾਂ ਇਹਦਾ ਤੁਹਾਡੇ ਲਈ bullet ਹੋਰ ਲੈ ਕੇ ਆ ਸਕੀਏ। ਲਓ ਜੀ, ਚੈੱਕ ਕਰੋ ਜੀ। ਦੂਜੇ bullet ਦਾ ਨੰਬਰ ਹੈਗਾ 6200, PB 11 number, ਇਹਦਾ ਵੀ ਸੋਹਣਾ ਹੈਗਾ। ਇਹ ਬਿਲਕੁਲ ਨਾਲ ਦਾ, ਠੀਕ ਹੈ ਜੀ, ਚੈੱਕ ਕਰ ਲਓ, ਕੋਈ ਪੇਂਟ ਨਹੀਂ ਹੈਗਾ, ਕੋਈ ਕੁਛ ਨਹੀਂ, ਬਿਲਕੁਲ ਆਲ ਓਰੀਜਨਲ bullet ਆ ਜੀ। ਤੇ ਲੋਕੇਸ਼ਨ ਆਪਣੀ ਬਰਨਾਲਾ, ਜਿਹੜਾ ਤੁਹਾਨੂੰ ਹਰ ਬਲੌਗ ਦੇ ਵਿੱਚ ਆਪਾਂ ਦੱਸਦੇ ਹੁੰਦੇ ਹੈਗੇ। ਤੇ ਜਿਹੜੇ ਵੀ ਵੀਰ ਨੇ ਹੁਣ ਇਹ ਡੀਲ ਕਰੈਕ ਕਰਨੀ ਹੋਵੇ ਜਾਂ ਇਦਾਂ ਦੇ ਹੋਰ ਵੀ ਬਹੁਤੇ bullet ਲੈਣੇ ਹੋਣ, ਜਿਹੜਾ ਆਪਣਾ ਹੁਣ ਨੰਬਰ ਉੱਪਰ ਫਲੈਸ਼ ਹੋ ਰਿਹਾ ਹੈਗਾ, ਉਸ ਨੰਬਰ ਤੇ ਕਾਲ ਕਰੋ। ਲੋਕੇਸ਼ਨ ਆਪਣੀ ਬਰਨਾਲਾ ਹੈਗੀ। ਤੇ ਆਪਣੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਪੂਰੇ ਫੁੱਲ। ਹੁਣ ਆਪਣੇ ਜਿਹੜੇ ਬਲੌਗ ਆ ਮੈਂ ਚੈੱਕ ਕਰ ਪਾ ਰਿਹਾ ਹੈਗਾ, ਦੇਖਦੇ ਸਾਰੇ ਭਰਾ ਨੇ, ਸਬਸਕ੍ਰਾਈਬ ਬਹੁਤ ਘੱਟ ਭਰਾ ਕਰ ਰਹੇ ਨੇਗੇ। ਪਲੀਜ਼ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋ। ਤੇ ਜਿਹੜਾ ਆਪਣਾ ਇੰਸਟਾਗ੍ਰਾਮ ਉੱਤੇ ਆਪਣਾ ਚੈਨਲ ਉਹ ਪੇਜ ਬਣਿਆ ਹੋਇਆ ਹੈਗਾ singh auto deal, ਪਲੀਜ਼ ਉਹਨੂੰ ਵੀ ਦੱਬ ਕੇ ਤੁਸੀਂ ਸ਼ੇਅਰ ਕਰੋ, ਫੋਲੋ ਕਰੋ ਤੇ ਉੱਥੇ ਵੀ ਵੀਡੀਓ ਚੈੱਕ ਕਰਿਓ। ਆਪਾਂ ਤੁਹਾਡੇ ਲਈ ਉੱਥੇ ਡੇਲੀ ਇੱਕ bullet ਦੀ ਵੀਡੀਓ ਪਾਉਂਦੇ ਆਂਗੇ। ਧੰਨਵਾਦ ਜੀ।